ਇਸ ਟਾਈਮ ਮੌਕੇ ਤੇ ਮੌਜੂਦ ਆ ਹੰਬੜਾ ਰੋਡ ਤੇ, ਜਿੱਥੇ ਕਿ ਬਹੁਤ ਹੀ ਵਿਅਸਤ ਜੋ ਇਹ ਰੋਡ ਹੈ ਲੁਧਿਆਣਾ ਦੇ ਹੰਬੜਾ ਰੋਡ ਤੇ ਡੈਰੀ ਕੰਪਲੈਕਸ ਦੇ ਨੇੜੇ। ਸੜਕ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ। ਸੜਕ ਦੇ ਹਾਲਾਤ ਤੁਸੀਂ ਦੇਖੋ ਔਰ ਮੌਕੇ ਦੀਆਂ ਤਸਵੀਰਾਂ। ਇੱਕ ਟਰਾਲੀ ਵੀ ਪਲਟੀ ਪਈ ਹੈ ਜੋ ਕਿ ਓਵਰਲੋਡਡ ਟਰਾਲੀ ਹੈ ਔਰ ਸੜਕ ਦੇ ਹਾਲਾਤ ਬਹੁਤ ਹੀ ਜ਼ਿਆਦਾ ਬਦ ਤੋਂ ਬੱਤਰ ਹੋਏ ਪਏ ਨੇ। ਇੱਥੇ ਦੀਆਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੋਕਾਂ ਨੂੰ ਬਹੁਤ ਹੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਸਿੱਧੀਆਂ ਲਾਈਵ ਤਸਵੀਰਾਂ ਮੌਕੇ ਦੀਆਂ। ਕੀ ਹਾਲਾਤ ਨੇ ਸੜਕ ਦੇ ਤੁਸੀਂ ਆਪ ਦੇਖ ਸਕਦੇ ਹੋ। ਖੱਡੇ ਕਿੰਨੇ ਕਿੰਨੇ ਵੱਡੇ ਖੱਡੇ ਔਰ ਕਿਸ ਤਰ੍ਹਾਂ ਇਹ ਲੋਕ ਨਿਕਲ ਰਹੇ ਨੇ। ਬਹੁਤ ਹੀ ਮੁਸ਼ਕਿਲ ਦੇ ਨਾਲ ਇੱਥੋਂ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਖੱਡੇ ਇਤਨੇ ਇੰਨੇ ਵੱਡੇ ਨੇ ਇੱਥੇ, ਬਹੁਤ ਲੋਕ ਖੱਜਲ ਖੁਆਰ ਹੋ ਰਹੇ ਨੇ। ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੰਬੜਾ ਰੋਡ ਸਥਿਤ, ਜੋ ਕਿ ਬਹੁਤ ਹੀ ਵਿਅਸਤ ਰੋਡ ਹੈਗਾ ਇਹ। ਇਸ ਰੋਡ ਦੇ ਉੱਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬੁਰੇ ਹਾਲ ਸੜਕ ਦੇ ਹਰ ਤਰਫ। ਸਵੇਰੇ ਜੋ ਬਾਰਿਸ਼ ਹੋਈ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਬਾਰਿਸ਼ ਵੀ ਬਹੁਤ ਜ਼ਬਰਦਸਤ ਹੋਈ ਹੈ। ਉਸ ਬਾਰਿਸ਼ ਦੇ ਵਿੱਚ ਖੱਡੇ ਔਰ ਪਾਣੀ ਬਹੁਤ ਜ਼ਿਆਦਾ ਭਰ ਗਿਆ ਹੈ। ਬਹੁਤ ਹੀ ਮਾੜੇ ਹਾਲ। ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੋਇਆਂ ਦੇ ਵਿੱਚੋਂ ਨਿਕਲ ਨਿਕਲ ਰਹੀਆਂ ਨੇ। ਬਹੁਤ ਹੀ ਬੁਰੇ ਹਾਲਾਤ, ਬਹੁਤ ਹੀ ਮਾੜੇ ਹਾਲ ਨੇ ਲੁਧਿਆਣਾ ਸ਼ਹਿਰ ਦੇ ਹੰਬੜਾ ਰੋਡ ਸਥਿਤ। ਬਹੁਤ ਜ਼ਬਰਦਸਤ, ਬਹੁਤ ਮਾੜੇ ਹਾਲ ਹੈ ਜੀ, ਬਹੁਤ ਮਾੜੇ ਹਾਲ ਲੁਧਿਆਣਾ ਸ਼ਹਿਰ ਦੇ। ਇੱਕ ਬਰਸਾਤ ਨੇ ਔਰ ਤਿੰਨ ਚਾਰ ਘੰਟੇ ਦੀ ਬਾਰਿਸ਼ ਨੇ ਹੀ ਬਹੁਤ ਜ਼ਿਆਦਾ ਬੁਰਾ ਹਾਲ ਕਰ ਦਿੱਤਾ ਹੈ। ਤੁਸੀਂ ਹਾਲਾਤ ਦੇਖ ਸਕਦੇ ਹੋ, ਬਹੁਤ ਹੀ ਮਾੜੇ ਹਾਲ, ਬਹੁਤ ਹੀ ਬੁਰੇ ਹਾਲ ਨੇ। ਪ੍ਰਸ਼ਾਸਨ ਨੂੰ ਅਪੀਲ ਕਰੂੰਗਾ ਇਹਦੇ ਵੱਲ ਧਿਆਨ ਦੇਣ ਔਰ ਹੰਬੜਾ ਰੋਡ ਨੂੰ ਥੋੜ੍ਹਾ ਜਿਹਾ ਸਹੀ ਕੀਤਾ ਜਾਵੇ, ਰੋਡ ਸਹੀ ਕੀਤਾ ਜਾਵੇ, ਇਹੀ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਅਸੀਂ। ਨਮਸਕਾਰ ਜੀ।